ਚੋਰੀ ਦੇ 7 ਮੋਟਰਸਾਈਕਲ ਦੇ ਅੱਗੇ ਘੁੱਟਨੇ ਭਾਰ ਬੈਠੇ ਆ ਉਹ ਪੰਜ ਮੁੰਡੇ ਨੇ, ਜਿਨ੍ਹਾਂ ਨੇ ਫਗਵਾੜਾ ਵਿੱਚ ਮੋਟਰਸਾਈਕਲ ਚੋਰੀ ਕਰਨ ਦੀ ਅੱਤ ਮਚਾਈ ਹੋਈ ਸੀ ਅਤੇ ਲੋਕਾਂ ਦਾ ਜੀਣਾ ਦੁਰਲੱਭ ਕੀਤਾ ਹੋਇਆ ਸੀ। ਪਰ ਸ਼ਾਇਦ ਅਜਿਹੇ ਗਲਤ ਅਨਸਰਾਂ ਨੂੰ ਇਹ ਨਹੀਂ ਪਤਾ ਕਿ ਜਿੰਨਾ ਚਿਰ ਮਰਜ਼ੀ ਉਹ ਗਲਤ ਕੰਮ ਕਰ ਲੈਣ, ਪਰ ਇੱਕ ਨਾ ਇੱਕ ਦਿਨ ਪੁਲਿਸ ਦੇ ਲੰਬੇ ਹੱਥ ਤੁਹਾਡੇ ਤੱਕ ਪਹੁੰਚ ਹੀ ਜਾਣਗੇ। ਫਗਵਾੜਾ ਥਾਣਾ ਸਿਟੀ ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਮਿਲੀ, ਜਦੋਂ ਸੀਨੀਅਰ ਅਧਿਕਾਰੀਆਂ ਦੇ ਨਿਰਦੇਸ਼ ਤੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲਿਆਂ ਖਿਲਾਫ ਥਾਣਾ ਸਿਟੀ ਦੇ SHO Jatinder Kumar ਦੀ ਅਗਵਾਈ ਦੇ ਵਿੱਚ ਪੰਜ ਨੌਜਵਾਨਾਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਚੋਰੀ ਦੇ ਬਿਨਾਂ ਨੰਬਰੀ 7 ਮੋਟਰਸਾਈਕਲ ਬਰਾਮਦ ਕਰ ਲਏ ਗਏ। ਉੱਚ ਅਫਸਰਾਂ ਨੇ ਦੱਸਿਆ ਕਿ ਪੁਲਿਸ ਨੂੰ ਗੁਪਤ ਸੂਚਨਾ ਮਿਲੀ ਸੀ ਕਿ ਇਹ ਨੌਜਵਾਨ ਮੋਟਰਸਾਈਕਲ ਚੋਰੀ ਕਰਨ ਦਾ ਧੰਦਾ ਕਰਦੇ ਨੇ ਅਤੇ ਜਦੋਂ ਪੁਲਿਸ ਨੇ ਇਹਨਾਂ ਨੂੰ ਟੈਕਨੀਕਲ ਤਰੀਕੇ ਨਾਲ ਸਕੀਮ ਬਣਾ ਕੇ ਕਾਬੂ ਕੀਤਾ ਤਾਂ ਵਾਕਿਆ ਇਹਨਾਂ ਪਾਸੋਂ ਚੋਰੀ ਦੇ ਵੱਖ-ਵੱਖ ਕੰਪਨੀ ਦੇ ਮੋਟਰਸਾਈਕਲ ਬਰਾਮਦ ਕੀਤੇ ਗਏ।
ਹਾਂਜੀ, ਇਹ ਅਸੀਂ ਮਾਨਯੋਗ ਸਾਡੇ ਐਸਐਸਪੀ ਸਾਹਿਬ ਦੀ ਹਦਾਇਤਾਂ ਮੁਤਾਬਕ, ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ, ਸਾਡੇ ਐਸਪੀ ਸਾਹਿਬ ਫਗਵਾੜਾ ਦੀ ਹਦਾਇਤਾਂ ਮੁਤਾਬਕ ਅਸੀਂ ਜੋ ਇੱਥੇ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਸੀ, ਉਸ ਸੰਬੰਧੀ ਅਸੀਂ ਪੰਜ ਵਿਅਕਤੀ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਚੋਂ ਅਸੀਂ ਸੱਤ ਮੋਟਰਸਾਈਕਲ ਹੁਣ ਤੱਕ ਬਰਾਮਦ ਕਰ ਚੁੱਕੇ ਹਾਂ, ਜੋ 114 ਨੰਬਰ FIR ਦਰਜ ਕੀਤੀ ਹੈ। ਤੇ ਹੁਣ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਹੈ, ਜੋ 2 ਦਿਨ ਸਾਡੇ ਤੇ ਪੁਲਿਸ ਰਿਮਾਂਡ ਤੇ ਨੇ। ਇਹਨਾਂ ਨੇ ਫਗਵਾੜੇ ਤੋਂ ਤੇ ਨਾਲ ਦੇ ਹੋਰ ਸ਼ਹਿਰਾਂ ਤੋਂ ਵੀ ਜੋ ਮੋਟਰਸਾਈਕਲ ਚੋਰੀ ਕੀਤੇ ਸੀ, ਜਿਨ੍ਹਾਂ ਵਿੱਚੋਂ ਸੱਤ ਅਸੀਂ ਬਰਾਮਦ ਕਰ ਲਏ ਨੇ ਤੇ ਹੋਰ ਵੀ ਇਹਨਾਂ ਨੇ ਸਾਡੇ ਕੋਲ ਕਈ ਵਾਰਦਾਤਾਂ ਮੰਨੀਆਂ ਨੇ। ਤਕਰੀਬਨ 15 ਤੋਂ ਉੱਪਰ ਵਾਰਦਾਤਾਂ ਨੇ ਜੋ ਇਹਨਾਂ ਨੇ ਮੰਨੀਆਂ ਨੇ ਤੇ ਅਸੀਂ ਹੋਰ ਵੀ ਰਿਮਾਂਡ ਲੈ ਕੇ ਉਹ ਅਸੀਂ ਰਿਕਵਰੀ ਕਰਾਂਗੇ ਤੇ ਜਿੱਥੇ ਤੱਕ ਪਹੁੰਚ ਹੋਊਗੀ, ਉੱਥੇ ਤੱਕ ਅਸੀਂ ਜੋ ਵੀ ਇਹਦੇ 'ਚ ਦੋਸ਼ੀ ਹੋਣਗੇ, ਉਹ ਅਸੀਂ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਾਂਗੇ।